ਚਲੋ। ਗਾਂਹ ਨੂੰ ਕਰੀ ਮੜੇ।
ਲਿਆਈਏ ਫਿਰ ਗੱਡੀਆਂ, ਚਲੋ ਲਿਆਓ ਗੱਡੀਆਂ ਚ ਪਾਓ।
ਸਰ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਦੇਸ਼ ਸ਼ਹਿਰ ਵਾਸੀਆਂ ਨੂੰ?
ਇਹ ਅੱਜ ਅਸੀਂ ਫਲੈਗ ਮਾਰਚ ਕੱਢਦੇ ਪਏ ਹਾਂ। ਇਲੈਕਸ਼ਨ ਜਿਹੜੀ ਲੋਕ ਸਭਾ ਇਲੈਕਸ਼ਨ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਬੀਐਸਐਫ ਦੀ ਕੰਪਨੀ ਤੇ ਸਾਡੇ ਜਿਹੜੇ ਪ- ਪੰਜਾਬ ਪੁਲਿਸ ਦੇ ਜਵਾਨ ਹੈ, ਪਲੱਸ ਜਿਹੜੀ ਪੀਸੀਆਰ ਜਿਹੜੀ ਹੈਗੀ ਹੈ ਲੋਕਲ, ਤੇ ਸਾਡੇ ਚ- ਜੋ ਪੰਜ ਐਸਐਚਓ ਹੈ, ਐਸਪੀ ਸਾਹਿਬ ਨੇ ਦੋ ਤੇ ਆਪਣੇ ਇੱਕ ਡੀਐਸਪੀ ਸਾਹਿਬ, ਅਸੀਂ ਅੱਜ ਜੋ ਸਾਰੇ ਮੋਗਾ ਸ਼ਹਿਰ 'ਚ ਫਲੈਗ ਮਾਰਚ ਕੱਢਦੇ ਪਏ ਹਾਂ। ਇਹਦਾ ਜਿਹੜਾ ਮੇਨ ਮਕਸਦ ਹੈਗਾ, ਉਹ ਲੋਕਾਂ ਨੂੰ ਇਹੀ ਸਾਡਾ ਸੰਦੇਸ਼ ਹੈ ਕਿ ਜਿਹੜੀ ਇਲੈਕਸ਼ਨ ਹੈਗੀ ਹੈ, ਉਹਨੂੰ ਬਿਨਾਂ ਅ, ਆਪਣੇ ਡਰ ਦੇ ਭੇਦਭਾਵ ਨਾਲ ਆਪਣੀ ਇਲੈਕਸ਼ਨ ਜਾਂ ਵੋਟ ਦਾ ਅਧਿਕਾਰ ਵਰਤਣ ਤੇ ਇਹ ਜ- ਜੋ ਹੈਗੀ ਆ ਅ, ਸ਼ਾਂਤੀ ਬਣਾਈ ਰੱਖਣ।
ਗਲਤ ਅਫਵਾਹਾਂ ਉਡਾਉਣ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਗਲਤ ਅਫ- ਅਫਵਾਹਾਂ ਉਡਾਉਣ ਸਾਡਾ ਇਹੀ ਮੈਸੇਜ ਹੈਗਾ ਕਿ ਜਿਹੜੇ ਲੋਕ ਹੈਗੇ ਉਹਨਾਂ ਤੋਂ ਬਚਣ, ਤੇ ਸਾਡੇ ਜਿਹੜੇ ਮੀਡੀਆ ਸੈੱਲ ਹੈਗੇ ਉਹ ਵੀ ਟਾਈਮ ਟਾਈਮ ਤੇ ਜਿਹੜੇ ਗਲਤ ਅਫਵਾਹਾਂ ਉਡਾਉਂਦੇ ਆ, ਉਹਨਾਂ ਤੇ ਨਜ਼ਰ ਰੱਖਦੇ ਪਏ ਆ, ਤੇ ਕੋਈ ਵੀ ਸਾਡੀ ਜਿਹੜੀ ਹੁੰਦੀ ਆ ਉਹਨਾਂ ਨੂੰ ਵੈਰੀਫਾਈ ਕਰਨ ਤੇ ਸਾਡੇ ਜਿਹੜੇ ਸਾਡੀ ਪੁਲਿਸ ਤੋਂ ਅ, ਅ, ਉਹਦੇ ਵੈਰੀਫਾਈ ਕਰਨ ਜਿਹੜੀ ਇਨਫੋਰਮੇਸ਼ਨ ਹੈ।
ਕੋਈ ਫੇਕ ਖਬਰਾਂ ਪਾ ਕੇ ਪੁਲਿਸ ਨੂੰ ਬਦਨਾ- ਬਦਨਾਮ ਵੀ ਕਰ ਰਿਹਾ, ਉਹਨਾਂ ਨੂੰ ਕੀ ਚੇਤਾਵਨੀ ਹੈ?
ਜੋ ਉਹਨਾਂ ਤੇ ਅਸੀਂ ਜੋ ਫੇਕ ਖਬਰਾਂ ਜਿਹੜਾ ਪਾ ਰਿਹਾ ਹੈਗਾ, ਉਹਨਾਂ ਨੂੰ ਸਾਡੀ ਇਹੀ ਚੇਤਾਵਨੀ ਹੈ, ਅਸੀਂ ਕਾਰਵਾਈ ਕਰਾਂਗੇ ਤੇ ਜਿਹੜੇ ਲੋਕੀ ਹੈ ਜੀ ਮਾੜੇ ਅਨਸਰ ਹੈਗੇ, ਉਹ ਇਸ ਤੋਂ ਬਚਣ।